ਦਾ ਕਿ ਉਹਨਾਂ ਨੇ 3 ਦਿਨ ਦੇ ਦੌਰੇ ਤੇ ਅੱਜ ਇੱਥੇ ਆਏ। ਕੱਲ ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਹੁਣ ਇੱਥੇ। ਦਿਲ ਦੀਆਂ ਗਹਿਰਾਈਆਂ ਚੋਂ ਇਹਨਾਂ ਦਾ ਧੰਨਵਾਦ ਕਿ ਇਹਨਾਂ ਨੇ ਰਾਤ 1 ਵਜੇ ਇੱਕ ਬੰਨ੍ਹ ਤੇ ਖੜੇ ਹੋ ਕੇ ਉੱਥੇ ਆਪਦੀ ਜਿਹੜੀ ਫਰਜ਼ਾਂ ਦੀ ਪੂਰਤੀ ਕੀਤੀ ਹੈ। ਨਾਲ ਹੀ ਨਾਲ ਬਹੁਤ ਸਾਰਾ ਸਾਡਾ ਨੁਕਸਾਨ ਹੋ ਗਿਆ, ਜਿਵੇਂ ਕਿ ਰੰਧਾਵਾ ਸਾਹਿਬ ਨੇ ਤੁਹਾਨੂੰ ਵਿਸਤਾਰਪੂਰਵਕ ਦੱਸਿਆ, ਮੈਂ ਉਹਦੇ ਤੇ ਬਾਰ-ਬਾਰ ਨੂੰ ਤੁਸੀਂ ਭੇਜਦੇ ਹੋ, ਉਹਦੇ ਨਾਲ ਸਾਡੇ ਮੱਲ੍ਹਮ ਨਹੀਂ ਲੱਗਣੀ। ਸੋ ਇੰਨਾ ਹੀ ਕਹਿੰਦਾ ਹੋਇਆ ਅਸੀਂ ਤਤਪਰ ਹਾਂ, ਰੰਧਾਵਾ ਸਾਹਿਬ ਔਰ ਮੈਂ ਔਰ ਸਭ ਲੋਕ ਔਰ ਭੂਪੇਸ਼ ਬਘੇਲ ਜੀ। ਰਾਹੁਲ ਗਾਂਧੀ ਜੀ ਨੇ ਚਿੰਤਾ ਜ਼ਾਹਿਰ ਕੀਤੀ, ਰਾਹੁਲ ਗਾਂਧੀ ਜੀ ਨੇ ਲਿਖਿਆ, ਫਿਰ ਲਿਖਣ ਤੋਂ ਬਾਅਦ ਵੀਡੀਓ ਪਾਈ ਕਿ ਪੰਜਾਬ ਦੇ ਹਾਲਾਤ ਮਾੜੇ ਹੈ, ਸਾਰੀ ਕਾਂਗਰਸ ਨੂੰ ਜੁਟ ਜਾਣਾ ਚਾਹੀਦਾ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਵੱਡੀ ਰਾਹਤ ਦਾ ਅਨਾਉਂਸਮੈਂਟ ਕਰਨੀ ਚਾਹੀਦੀ ਹੈ। ਸੋ ਅੱਜ ਅਸੀਂ ਕੋਆਰਡੀਨੇਟ ਤੇ ਬਾਬੇ ਦੀ ਇਸ ਧਰਤੀ ਤੇ ਵੇਖਣ ਆਏ ਹਾਂ। ਮੈਂ ਭੂਪੇਸ਼ ਬਘੇਲ ਜੀ ਨੂੰ ਕਹੂੰਗਾ ਕਿ ਉਹਨਾਂ ਨੇ ਜੋ 2 ਦਿਨ ਦਾ ਉਹਨਾਂ ਨੇ ਜਾਇਜ਼ਾ ਲਿਆ, ਉਹਦੇ ਬਾਰੇ ਵੀ ਤੁਹਾਡੇ ਨਾਲ ਚਾਨਣ ਪਾਉਣਗੇ।
और जिस प्रकार के बाढ़ जो आया है, वो केंद्र सरकार और राज्य सरकार के नाकामी के कारण से, दोनों के बीच में कोई समन्वय नहीं होने के कारण से ये आपदा आया है और इसके लिए जिम्मेदार केंद्र और राज्य सरकार दोनों हैं। तो निश्चित रूप से इनकी जिम्मेदारी दोनों सरकारों को लेना चाहिए। तीसरी बात ये है कि सरकार के द्वारा कोई अभी तक के आपदा राहत नहीं दिया गया है, लेकिन मैं पंजाब के पंजाबियत जो जज्बा है उसको सलाम करता हूँ। ऐसे कठिन समय में आदमी घर में बैठ जाता है, लेकिन यहाँ के लोग इस विपदा को से सामना करने के लिए सब लोग जुट गए। संगत के लोग जुटे हैं, डेरे के लोग जुटे हैं और सामाजिक संगठन जुटे हैं। हमारे कांग्रेस के, प्रदेश कांग्रेस के सांसद लोग, विधायक लोग, संगठन के लोग, सब लोग जुटे हैं और जिससे जो जो बन पड़ रहा है वो सब ला रहे हैं। चाहे राशन देने की बात हो, चाहे पशुओं को चारा देने की बात हो, चाहे इलाज के लिए दवाई देने की बात हो, चाहे तटबंध गांव को बचाने के लिए, फसल बचाने के लिए जो मिट्टी ला रहे हैं ट्राली में, किसान लोग अपने ट्रालियों में भर भर के ला रहे हैं और जिस प्रकार से लोग सहयोग कर रहे हैं वो अद्भुत है। ये केवल पंजाब में ही हो सकता है जो यहाँ देखने को मिलता है, लेकिन सरकार बिल्कुल असंवेदनशील है, इसकी जितनी निंदा की जाए।
दूसरी बांध बना, उसके बाद कुछ नहीं हुआ। जब मेरे ख्याल 10-15 साल से बादल साहब भी रहे, अब ब्लेम गेम की बात नहीं। 88 में बाढ़ आई थी, उसके बाद 37 साल के बाद अब दोबारा उससे ज़्यादा बाढ़ आई।
ਉੱਪਰ ਮਾਈਕ ਕਰੋ ਰਾਜੇ।
और हम भी हैं और ਸਾਡੇ ਮੈਂਬਰ ਪਾਰਲੀਮੈਂਟ भी हैं
ਮਾਈਕ ਫੜ ਤਾਂ ਕਰ ਮੇਰਾ
राजा जी। हम 4 MP हैं, 3 MP हैं ਜੋ ਬਿਲਕੁਲ ਜਿਨ੍ਹਾਂ ਦੇ ਇਲਾਕਿਆਂ 'ਚ ਸਭ ਤੋਂ ਵੱਧ ਹੜ੍ਹ ਆਇਆ, ਫਿਰੋਜ਼ਪੁਰ, ਅੰਮ੍ਰਿਤਸਰ ਔਰ ਗੁਰਦਾਸਪੁਰ।
ਮਾਈਕ ਲੱਗਾ ਭਾਜੀ, ਅੱਗੇ ਕਰੋ ਸੈਣੀ ਸਾਹਿਬ।
ਇਹਦੇ 'ਚ ਲੋਕਾਂ ਦੀ ਜਿਹੜੀ ਡਿਮਾਂਡ ਆ, ਉਹ ਇਹੀ ਹੈ ਕਿ ਤੁਸੀਂ ਬੰਦ ਨੂੰ ਦੁਬਾਰਾ ਕੀਤਾ ਜਾਏ।
ਤੂੰ ਮਾਈਕ ਕਿਉਂ ਫੜਾਇਆ ਗਿਆ ਇਹਨੂੰ ਓਏ? ਕਿਉਂ ਫੜਾਇਆ?
ਸਾਡੇ ਇੱਕ ਸੱਕੀ ਨਾਲਾ ਜਿਹੜਾ ਸਭ ਤੋਂ ਵੱਧ ਨੁਕਸਾਨ ਕਰਦਾ, ਇਸ ਵੇਲੇ ਸਾਡੀ ਜਿਹੜੀ ਪ੍ਰੋਬਲਮ ਕ੍ਰੀਏਟ ਹੋਈ ਆ, ਇਹ ਮੈਨ ਮੇਡ ਮੈਂ ਕਹੂੰਗਾ ਹੋਈ ਹੈ। ਤੁਸੀਂ ਇਹ ਜਦੋਂ ਪਾਣੀ ਚੱਲਿਆ ਉਝ ਤੇ ਬਸੰਤਰ ਦਾ ਪਾਣੀ ਜਦੋਂ ਫਲੱਡ ਆਉਂਦਾ, ਸਭ ਤੋਂ ਪਹਿਲਾਂ ਉਹ ਜਿਹੜਾ ਜੰਮੂ ਸਾਈਡ ਤੋਂ ਇੱਧਰ 'ਚ ਪਾਣੀ ਆਉਂਦਾ ਤੇ ਬਾਅਦ 'ਚ ਜੇ ਕਿਤੇ ਗਵਰਨਮੈਂਟ ਥੋੜ੍ਹੀ ਜਿਹੀ ਸੋਚ ਸਮਝ ਕੇ ਕੰਮ ਕਰਦੀ ਕਿ ਰਣਜੀਤ ਸਾਗਰ ਡੈਮ ਨੂੰ 5-7 ਘੰਟੇ ਲੇਟ ਛੱਡਦੀ, ਦੋਨੋਂ ਪਾਣੀ ਇਕੱਠੇ होकर उन्होंने नुकसान कर दिया।
ਮਾਈਕ ਤਾਂ ਕਰੋ ਕੋਈ ਮਾਈਕ।
और इसकी मैं बात भी करेंगे और ਚੀਫ ਮਿਨਿਸਟਰ ਸਾਹਿਬ ਨੂੰ ਵੀ ਕਹਾਂਗੇ ਇਹਦੀ ਇਨਕੁਆਇਰੀ ਕਰਾਓ ਕਿ ਕਿਹਦੇ ਕਹਿਣ ਤੇ ਪਾਣੀ ਛੱਡਿਆ ਗਿਆ। ਤੋ ਤੁਸੀਂ ਆਏ ਹੋ ਔਰ ਇਸ ਇਲਾਕੇ ਦਾ ਮੇਰੇ ਖਿਆਲ ਸਾਰੇ ਬੰਦੇ ਖੜੇ ਹੋਣਗੇ ਇੱਥੇ, ਜਿਹੜੇ ਬੰਦੇ इसमें जहाँ
ਫੜ ਲਓ ਮਾਈਕ ਇਹਦਾ ਹੈਗਾ ਯਾਰ ਭਾਈ, ਤੁਸੀਂ ਫੜਾ ਰਾਜੇ ਭਾਈ ਨੂੰ ਫੜਾ ਲਓ ਜੀ।
ਥੱਲੇ ਵਾੜ ਛੜੀ ਦੀਪਕ ਨੇ ਯਾਰ।
गोभी फसल सबसे ज़्यादा होती है और गुरुद्वारा साहब की ज़मीन है जहाँ एक एक एकड़ का 1 लाख रुपया उसका ठेका है। 50,000 रुपया गोभी के ऊपर खर्चा आ जाता है, एक और 50,000, 1.5 लाख रुपया खर्च हो गया और 3, 3, 3.25 लाख की गोभी निकलती है एक एकड़ से। उनका बहुत बड़ा नुकसान हुआ है। गवर्नमेंट को भी अपील करेंगे, आप ही हमारी आवाज़ उठाओगे।
ਦੀਪਕ, ਮਾਈਕ ਤਾਂ ਕਰ ਥੋੜਾ ਜਿਹਾ, ਮਾਈਕ ਤਾਂ ਕਰ।
आप देखने आए हो कि लोगों के जो हुआ है, आपका भी धन्यवाद। प्रधान जी ने तो पहले भी कहा था कि मैं आऊँगा। मैंने कहा कि अभी ਪਾਣੀ ਚੜ੍ਹਿਆ ਤੇ ਉਹਨੂੰ ਉੱਤਰ ਲੈਣ ਦਿਓ, ਫਿਰ ਤੁਸੀਂ ਇੱਥੇ ਆਓ। ਪਰ ਖਾਸ ਕਰਕੇ ਇਹ ਪੰਜਾਬ ਦੀਆਂ ਜਿਹੜੀਆਂ ਇਹ ਸੰਪਰਦਾਵਾਂ ਨੇ, ਉਹਦੇ 'ਚ ਰਾਧਾ ਸੁਆਮੀ ਸੰਪਰਦਾ, ਉਹਦੇ 'ਚ ਬਾਬਾ ਜੀ ਸਾਡੇ ਕਾਰ ਸੇਵਾ ਵਾਲੇ, ਉਹਦੇ 'ਚ ਸਰਹਾਲੀ ਵਾਲੇ ਬਾਬਾ ਜੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਆਪਣੀ ਬੋਟ ਭੇਜ ਕੇ ਇਹਨਾਂ ਪਿੰਡਾਂ ਚੋਂ ਲੋਕਾਂ ਨੂੰ ਕੱਢਿਆ, ਉਹਦੇ ਬਾਅਦ ਭੂਰੀ ਵਾਲੇ ਬਾਬਾ ਜੀ ਔਰ ਖਾਲਸਾ ਏਡ ਨੇ ਇੱਥੇ ਬਹੁਤ ਜ਼ਿਆਦਾ ਕੰਮ ਕੀਤਾ। ਤੁਸੀਂ ਇੱਥੇ ਸਾਰੇ ਦੇਖਦੇ ਰਹੋ ਇੰਨੇ ਦਿਨ ਕਿ ਖਾਲਸਾ ਏਡ ਨੇ ਜੋ ਇੱਥੇ ਕੰਮ ਕੀਤਾ, ਉਹ ਵੀ ਬਹੁਤ ਵੱਡੀ ਗੱਲ ਹੈ। ਮੈਂ ਪ੍ਰਧਾਨ ਜੀ ਨੂੰ ਕਹਾਂਗਾ,
ਮੋਦੀ ਸਾਹਿਬ 9 ਤਰੀਕ ਨੂੰ ਆ ਰਿਹਾ ਜੀ, ਦੇ ਦੀਨਗਰ ਆ ਰਹੇ।
9 ਤਰੀਕ ਨੂੰ ਮੋਦੀ ਸਾਹਿਬ ਆ ਰਹੇ, ਮੇਰੇ ਖਿਆਲ ਇਸ ਕਰਕੇ ਆ ਰਹੇ ਹੋਣਗੇ, ਉਸ ਦਿਨ ਵਾਈਸ ਪ੍ਰੈਜ਼ੀਡੈਂਟ ਸਾਹਿਬ ਦੀ ਇਲੈਕਸ਼ਨ ਆ। ਮੈਂ ਵੀ ਜ਼ਰੂਰ ਉਹਨਾਂ ਨੂੰ ਰਿਸੀਵ ਕਰਦਾ, ਆਪਣੀ ਡਿਮਾਂਡ ਵੀ ਉਹਨਾਂ ਨੂੰ ਦੱਸਦਾ। ਪਰ ਉਹਨਾਂ ਨੇ ਮੇਰੇ ਖਿਆਲ ਕਿ ਕਿਉਂ ਕਿਉਂ ਵੀ ਨੋਟ ਕੀਤਾ ਕਿ ਤਿੰਨ ਡਿਸਟ੍ਰਿਕਟ, ਤਿੰਨੇ ਹੀ ਅਸੀਂ ਸਿਟਿੰਗ ਐਮਐਲਏ ਹਾਂ, ਉਹ ਤਿੰਨੇ ਸਿਟਿੰਗ ਐਮਪੀ, ਤਿੰਨੇ ਸਿਟਿੰਗ ਐਮਪੀ, ਫਿਰੋਜ਼ਪੁਰ, ਅੰਮ੍ਰਿਤਸਰ ਔਰ ਗੁਰਦਾਸਪੁਰ, ਤਿੰਨੋਂ ਹੀ ਸਿਟਿੰਗ ਐਮਪੀ ਉਸ president, vice president of India the election 'ਚ ਹੋਣਗੇ। ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਬਾਅਦ ਚ ਟਾਈਮ ਦੇਣ, ਸੁਣਿਆ ਜਾਏ ਜਿਹੜਾ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਜੋ ਪੰਜਾਬ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਨੂੰ ਇਸ ਵੇਲੇ ਥ੍ਰੈਟ ਆ, ਬਾਰਡਰ ਦੇ ਉੱਪਰ ਆ ਜਿਹੜਾ ਤੁਸੀਂ ਬੰਦ ਨੇ, ਇਹਨਾਂ ਦਾ ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਪ੍ਰਧਾਨ ਮੰਤਰੀ ਸਾਹਿਬ ਨੂੰ ਅਨਾਉਂਸ ਕਰਨਾ ਚਾਹੀਦਾ ਕਿ ਵਾਰ ਫੁਟਿੰਗ ਦੇ ਉੱਤੇ ਇਹ ਤੁਸੀਂ ਜਿਹੜੀ ਹੈ ਤਿਆਰ ਕੀਤੀ ਜਾਏਗੀ। ਔਰ ਇਹ ਜਿਹੜਾ ਪੰਜਾਬ ਵਿੱਚ ਹਮੇਸ਼ਾ ਜਿਹੜਾ ਹੜ੍ਹ ਆਉਂਦਾ, 37 ਸਾਲ ਬਾਅਦ ਆਇਆ, ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇੱਕ ਚੀਜ਼ ਕਰਕੇ ਜਾਓ, ਸਾਡੇ ਤੋਂ ਬਾਅਦ ਸਾਡੇ ਬੱਚੇ ਨਾ ਦੁਬਾਰਾ ਇਹੋ ਜਿਹਾ ਹੜ੍ਹ ਦੇਖਣ।
ਮੁੱਖ ਮੰਤਰੀ ਦੇ ਦਾਤਾ ਕੋਲ ਅੰਦਰ ਚੇਂਜ ਹੋਣ ਦੀ ਬੜੀ ਚਰਚਾ।
ਉਹ ਤੁਸੀਂ ਛੱਡੋ, ਅੱਜ ਆਪਾਂ ਹੜ੍ਹ ਦੀ ਗੱਲ ਕਰ ਰਹੇ ਹਾਂ।
ਬਘੇਲ ਸਾਹਿਬ।